DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਦੀ ਮਾਰ ਆ ਲਗਾਤਾਰ ਜਾਰੀ ਹੈ। ਇੱਕ ਪਾਸੇ ਦਰਿਆਵਾਂ ਦੇ ਪਾਣੀ ਦੇ ਵੱਲੋਂ ਮਾਰ ਮਾਰੀ ਜਾ ਰਹੀ ਹੈ ਔਰ ਦੂਜੇ ਪਾਸੇ ਅਸਮਾਨ ਤੋਂ ਆਫਤ ਵਰਦੀ ਹੋਈ ਮੀਂਹ ਦੇ ਰੂਪ ਦੇ ਵਿੱਚ ਪੈਂਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਅੱਜ ਮੌਸਮ ਹੈ ਜਿਹੜਾ ਕਿ ਉਹ ਜ਼ਰੂਰ ਖੁੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਲਗਾਤਾਰ ਉੱਥੇ ਚਾਹੇ ਸਰਕਾਰ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਗੱਲ ਕਰੀਏ, ਔਰ ਉੱਥੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਫਿਰ ਐਨ ਜੀ ਓ ਦੇ ਲੋਕ ਨੇ, ਉਹ ਵੱਖੋ ਵੱਖਰੀ ਤਰ੍ਹਾਂ ਦੀ ਹੈਲਪ ਲੈ ਕੇ, ਮਦਦ ਲੈ ਕੇ, ਰਸਦ ਲੈ ਕੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਪਰ ਪਿੰਡਾਂ ਦੇ ਲੋਕਾਂ ਦੇ ਵੱਲੋਂ, ਜਿਹੜੇ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ, ਉਹਨਾਂ ਲੋਕਾਂ ਦੇ ਕਹਿਣਾ ਕਿ ਸਾਡੇ ਕੋਲ ਰਾਸ਼ਨ ਬਹੁਤ ਹੈ, ਸਮਾਨ ਬਹੁਤ ਹੈ, ਪਸ਼ੂਆਂ ਲਈ ਚਾਰਾ ਚਾਹੀਦਾ ਔਰ ਜਾਂ ਫਿਰ ਸਾਨੂੰ ਬੰਨ੍ਹ ਪੂਰਨ ਦੇ ਲਈ ਮਿੱਟੀ ਦੇ ਜਾਂ ਫਿਰ ਰੇਤਾ ਦੇ ਗੱਟੇ ਚਾਹੀਦੇ ਨੇ। ਤਾਂ ਇਸ ਵੇਲੇ ਅਸੀਂ ਜ਼ਿਲ੍ਹਾ ਰੋਪੜ ਦੇ ਅਸਮਾਨਪੁਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਗੱਟਿਆਂ ਦੀ ਜਿਹੜੀ ਸੇਵਾ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਹੋਣ, ਬਜ਼ੁਰਗ ਹੋਣ ਜਾਂ ਫਿਰ ਬੱਚੇ ਹੋਣ, ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਗੱਟਿਆਂ ਦੀ ਸੇਵਾ ਕਰਦੇ ਹੋਏ ਨਜ਼ਰ ਆਉਣ। ਤੇ ਇੱਥੋਂ ਗੱਟੇ ਟਰਾਲੀਆਂ ਦੇ ਵਿੱਚ ਭਰ ਕੇ ਜਿੱਥੇ ਜਿੱਥੇ ਨਾਲ ਸਤਲੁਜ ਦਰਿਆ ਦੇ ਬੰਨ੍ਹ ਹੈ, ਜਿਨ੍ਹਾਂ ਨੂੰ ਲੋੜ ਹੈ ਗੱਟਿਆਂ ਦੀ, ਲੋੜ ਮੁਤਾਬਕ ਉੱਥੇ ਬੰਨ੍ਹ ਨੇ ਭੇਜੇ ਜਾ ਰਹੇ ਨੇ। ਤਾਂ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ, ਉੱਥੇ ਬਹੁਤ ਸਾਰੀਆਂ ਸੰਸਥਾਵਾਂ ਲੰਗਰ ਲੈ ਕੇ ਪਹੁੰਚ ਜਾਂਦੀਆਂ ਨੇ, ਮੈਡੀਕਲ ਕਿੱਟਾਂ ਲੈ ਕੇ ਪਹੁੰਚ ਜਾਂਦੀਆਂ ਨੇ ਔਰ ਹਰ ਤਰ੍ਹਾਂ ਦੀ ਰਸਦ ਜਿਹੜੀ ਉਹ ਲਿਜਾਈ ਜਾਂਦੀ ਹੈ। ਪਰ ਪਿੰਡਾਂ ਦੇ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਸਾਡੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਸਾਨੂੰ ਜਿਹੜੀ ਗੱਟਿਆਂ ਦੀ ਲੋੜ ਹੈ, ਰੇਤਾਂ ਦੇ ਗੱਟਿਆਂ ਦੀ ਲੋੜ ਹੈ, ਤਾਂ ਉਹ ਜ਼ਰੂਰ ਸਾਨੂੰ ਮੁਹੱਈਆ ਕਰਾਏ ਜਾਣ ਜਾਂ ਫਿਰ ਪਸ਼ੂਆਂ ਨੂੰ ਚਾਰਾ। ਪਰ ਉਸ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਨੌਜਵਾਨ ਨੇ, ਜਿਨ੍ਹਾਂ ਦੇ ਵੱਲੋਂ ਨਿਰੰਤਰ ਸੇਵਾ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਗੱਟੇ ਭਰ ਭਰ ਕੇ ਨਾਲ ਲੱਗਦੀਆਂ ਜਿਹੜੀਆਂ ਨਹਿਰਾਂ ਨੇ, ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਕੀਰਤਪੁਰ ਸਾਹਿਬ ਦੀ ਗੱਲ ਕਰੀਏ, ਜਿੱਥੇ ਇੱਥੇ ਦਰਿਆਵਾਂ ਦੇ ਬੰਨ੍ਹ ਕਮਜ਼ੋਰ ਹੋ ਰਹੇ ਨੇ, ਜਿੱਥੇ ਗੱਟਿਆਂ ਦੀ ਲੋੜ ਆ ਉੱਥੇ ਗੱਟੇ ਜਿਹੜੇ ਨੇ ਉਹ ਭੇਜੇ ਜਾ ਰਹੇ ਨੇ। ਤਾਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਇੱਥੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰ ਸਿੰਘ ਬੜਵਾ ਹੈ ਜੀ। ਸੋ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਹੈ, ਉਹ ਕਿਸੇ ਤੋਂ ਲੁਕੇ ਹੋਏ ਨਹੀਂ ਹੈ, ਤੇ ਪੰਜਾਬ ਦੇ ਨੌਜਵਾਨਾਂ ਦੀ ਖਾਸੀਅਤ ਹੈ ਕਿ ਕਦੇ ਵੀ ਅਗਰ ਦੂਜੀਆਂ ਸਟੇਟਾਂ 'ਚ ਵੀ ਵਿਪਤਾ ਪੈਂਦੀ ਹੈ ਤਾਂ ਸਾਡੇ ਪੰਜਾਬ ਦੇ ਨੌਜਵਾਨ ਅੱਗੇ ਹੋ ਕੇ ਖੜ ਜਾਂਦੇ ਹੈ, ਪਰ ਅੱਜ ਤਾਂ ਵਿਪਤਾ ਸਾਡੇ ਆਪਣੇ ਭਰਾਵਾਂ ਤੇ ਪਈ ਹੋਈ ਹੈ। ਸੋ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰ ਤੋਂ ਜਿਹੜੀ ਇਹ ਸੇਵਾ ਲਗਾਤਾਰ ਨਿਰੰਤਰ ਜਾਰੀ ਹੈ। ਰਾਤ ਵੀ ਦਸ ਵਜੇ ਤੱਕ ਜਿਹੜੇ ਨੌਜਵਾਨ ਉਹ ਇਸੇ ਤਰ੍ਹਾਂ ਲੱਗੇ ਰਹੇ ਹੈ। ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ, ਜਿੱਥੇ ਜਿੱਥੇ ਵੀ ਪਾੜ ਪੈ ਰਹੇ ਆ ਬੰਨਾਂ ਦੇ ਵਿੱਚ, ਉੱਥੇ ਉੱਥੇ ਜ਼ਰੂਰਤ ਮੁਤਾਬਕ ਸਾਡੀਆਂ ਦੋ ਟੀਮਾਂ ਜਿਹੜੀਆਂ ਉਹਨਾਂ ਇਲਾਕਿਆਂ ਦੇ ਵਿੱਚ ਘੁੰਮ ਰਹੀਆਂ, ਜਿਹੜੀਆਂ ਸਤਲੁਜ ਦੇ ਨਾਲ ਲੱਗਦੇ ਪਿੰਡ ਨੇ, ਤੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਜ਼ਰੂਰਤ ਪੈਂਦੀ ਹੈ ਸਾਨੂੰ ਫੋਨ ਆ ਜਾਂਦਾ ਤੇ ਅਸੀਂ ਜਿੰਨੀ ਲੋੜ ਹੈ ਦੋ ਟਰਾਲੇ, ਚਾਰ ਟਰਾਲੇ, ਉਸ ਮੁਤਾਬਕ ਅਸੀਂ ਉਹਨਾਂ ਥਾਵਾਂ ਦੇ ਉੱਤੇ ਭੇਜ ਰਹੇ ਹਾਂ।
ਬਾਈ ਜੀ, ਪੰਜਾਬ ਮੋਹਰੀ ਰਹਿੰਦਾ ਸੇਵਾ ਭਾਵਨਾ ਦੇ ਲੈ ਕੇ, ਤਾਂ ਹਰ ਇੱਕ ਲੋਕਾਂ ਦੇ ਵੱਲੋਂ ਆਪੋ ਆਪਣੇ ਤਰ੍ਹਾਂ ਦੇ ਲੰਗਰ ਲਗਾਏ ਗਏ। ਤੁਸੀਂ ਕਿਵੇਂ ਤੁਹਾਡੇ ਜ਼ਿਹਨ 'ਚ ਆਇਆ ਵੀ ਜਿਵੇਂ ਲੋਕਾਂ ਨੇ ਤੁਸੀਂ ਸੁਣਿਆ ਵੀ ਲੋਕਾਂ ਨੂੰ ਗੱਟਿਆਂ ਦੀ ਡਿਮਾਂਡ ਹੈ ਤਾਂ ਜਾਂ ਫਿਰ ਤੁਹਾਡੇ ਆਪਣੇ ਜ਼ਿਹਨ ਦੇ ਵਿੱਚ ਆਇਆ ਵੀ ਨਹੀਂ ਯਾਰ ਇਹ ਵੀ ਸੇਵਾ ਕੀਤੀ ਜਾਵੇ?
ਦੇਖੋ ਜੀ, ਅਸੀਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੇ ਮੈਂਬਰ ਵੀ ਹਾਂ ਤੇ ਇਹ ਸਾਨੂੰ ਕਿਸੇ ਤੋਂ ਪੁੱਛਣ ਦੀ ਜਾਂ ਸੋਚਣ ਦੀ ਜ਼ਰੂਰਤ ਨਹੀਂ, ਸਾਡੇ ਖੂਨ ਵਿੱਚ ਹੈ ਸੇਵਾ ਭਾਵਨਾ। ਜਦੋਂ ਕਿਤੇ ਵੀ ਕੋਈ ਆਫਤ ਆਂਦੀ ਹੈ ਤਾਂ ਸਾਡਾ ਅੰਦਰੋਂ ਉਬਾਲਾ ਹੁੰਦਾ ਹੈ ਕਿ ਅਸੀਂ ਉਸ ਜਗ੍ਹਾ ਤੇ ਪਹੁੰਚੀਏ, ਉੱਥੇ ਜਿਸ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹਨੂੰ ਆਪਾਂ ਪੂਰਾ ਕਰੀਏ। ਇੱਕ ਪਹਿਲੇ ਆਪਾਂ ਮੀਡੀਆ ਤੇ ਵੀ ਦੇਖਿਆ ਹੈ ਕਿ ਸਾਡੇ ਕਈ ਸਾਥੀਆਂ ਨੇ ਕਿਹਾ ਕਿ ਪੰਜਾਬ ਦੇ ਨਾਲ ਅੱਜ ਕੋਈ ਖੜਾ ਨਹੀਂ ਹੋਇਆ ਕਿ, ਪਰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਨੇ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਪੱਚੀ ਦੇ ਵਿੱਚ ਇੰਨਾ ਕੁਛ ਕਮਾ ਲਿਆ ਹੈ। ਹਰਿਆਣੇ ਕੈਥਲ ਹਿਸਾਰ ਤੋਂ ਜੋ ਕਿ ਦਿੱਲੀ ਮੋਰਚੇ ਦੇ ਵਿੱਚ ਸਾਡੇ ਨਾਲ ਭਰਾ ਉੱਥੇ ਖੜੇ ਸੀ, ਉਹਨਾਂ ਦਾ ਕੱਲ ਸਾਨੂੰ ਫੋਨ ਆਇਆ ਕਿ ਅਸੀਂ ਆਪਣੇ ਟਰਾਲੇ ਤਿਆਰ ਕੀਤੇ ਹੋਏ ਆ, ਰਾਸ਼ਨ ਭਰਿਆ ਹੋਇਆ ਹੈ, ਸਾਨੂੰ ਇਹ ਦੱਸੋ ਕਿ ਆਈਏ ਕਿੱਥੇ ਲੈ ਕੇ।
ਅੱਛਾ, ਇਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਰੋਸ ਚੱਲ ਰਿਹਾ, ਕਹਿੰਦੇ ਪੰਜਾਬ ਤਾਂ ਪਹੁੰਚ ਜਾਂਦਾ ਜਣੀ ਖਣੀ ਜਗ੍ਹਾ ਤੇ, ਪਰ ਅੱਜ ਪੰਜਾਬ ਦੇ ਪੰਜਾਬ ਕੌਣ ਪਹੁੰਚਿਆ?
ਮੈਂ ਤਾਂ ਹੀ ਤੁਹਾਡੇ ਨਾਲ ਇਹ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਪੰਜਾਬ ਨਾਲ ਕੋਈ ਨਹੀਂ ਖੜ ਰਿਹਾ, ਪਰ ਜਿੱਥੇ ਦਿੱਲੀ ਦੇ ਅੰਦੋਲਨ ਦੇ ਵਿੱਚ ਹਰਿਆਣੇ ਨੇ ਕਿਹਾ ਸੀ ਕਿ ਅਸੀਂ ਛੋਟੇ ਭਰਾ ਹਾਂ, ਪੰਜਾਬ ਸਾਡਾ ਵੱਡਾ ਭਰਾ ਹੈ, ਪੰਜਾਬ ਚੱਲ ਕੇ ਆਇਆ, ਅਸੀਂ ਮੋਹਰੇ ਹੋ ਕੇ ਉਹਦੇ ਅੱਗੇ ਲੱਗ ਕੇ ਸੇਵਾ ਭਾਵਨਾ ਦੇ ਨਾਲ ਕਰਾਂਗੇ। ਪਰ ਅੱਜ ਵੀ ਜੇ ਪੰਜਾਬ ਬੁਰੇ ਹਾਲਾਤਾਂ ਚੋਂ ਲੰਘ ਰਿਹਾ ਹੈ ਤਾਂ ਹਰਿਆਣੇ ਦੇ ਭਰਾ ਇਹ ਨਹੀਂ ਕਿ ਸਾਡੇ ਚੁੱਪਚਾਪ ਬੈਠੇ ਹੈ। ਕੱਲ੍ਹ ਹੀ ਸਾਨੂੰ ਹਿਸਾਰ ਕੈਥਲ ਤੋਂ ਫੋਨ ਆ ਰਿਹਾ ਹੈ ਕਿ ਸਾਡੇ ਟਰਾਲੇ ਭਰੇ ਹੋਏ ਹੈ ਰਾਸ਼ਨ ਦੇ, ਤੁਸੀਂ ਸਾਨੂੰ ਇਹ ਦੱਸ ਦਿਓ ਕਿ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਚੀਜ਼ਾਂ ਜਿਹੜੀਆਂ ਆਪਣੇ ਟਰਾਲਿਆਂ 'ਚ ਭਰ ਕੇ ਉਹ ਤੁਹਾਡੇ ਤੱਕ ਪਹੁੰਚਾਂਗੇ। ਸਾਨੂੰ ਇਹ ਜ਼ਰੂਰ ਦੱਸੋ।
ਹੁਣ ਉੱਥੋਂ ਹਰਿਆਣੇ ਤੋਂ ਰਸਦ ਰਵਾਨਾ ਹੋ ਗਈ ਜਾਂ ਫਿਰ ਅਜੇ ਉੱਥੇ ਹੀ ਹੈ?
ਬਿਲਕੁਲ ਅਸੀਂ ਉਹਨਾਂ ਨੂੰ ਰੋਕਿਆ ਕਿਉਂਕਿ ਇਸ ਸਮੇਂ ਜੋ ਜ਼ੋਰ ਹੈ ਪੂਰਾ ਫੜਿਆ ਹੋਇਆ ਹੈ। ਅੱਜ ਤੋਂ ਦਸ ਦਿਨ ਬਾਅਦ ਜੇ ਦੇਖਿਆ ਜਾਊਗਾ ਤਾਂ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਉੱਥੇ ਕਿਸੇ ਨੇ ਪਹੁੰਚ ਨਹੀਂ ਕਰਨੀ। ਅਸੀਂ ਉਹਨਾਂ ਨੂੰ ਰੋਕਿਆ ਕਿ ਵੀਰ ਤੁਸੀਂ ਪੰਜ ਸੱਤ ਦਿਨ ਰੁਕੋ।
ਅੱਛਾ, ਵੈਸੇ ਜੇ ਦੇਖਿਆ ਜਾਵੇ ਅਸਲੀ ਸੰਘਰਸ਼ ਤਾਂ ਉਦੋਂ ਸ਼ੁਰੂ ਹੋਣਾ ਜਦੋਂ ਇਹ ਹੜ੍ਹ ਆ ਕੇ ਚੱਲ ਜਾਣੇ, ਜਦੋਂ ਘਰਾਂ ਦੇ ਵਿੱਚ ਗਾਰਾ ਭਰ ਜਾਣਾ, ਖੇਤਾਂ ਦੇ ਵਿੱਚ ਗਾਰਾ ਭਰ ਜਾਣਾ, ਉਦੋਂ ਕਹਿੰਦੇ ਕਿਸੇ ਨੇ ਸਾਰ ਨਹੀਂ ਪੁੱਛਣੀ।
ਬਿਲਕੁਲ ਸਹੀ ਕਿਹਾ ਤੁਸੀਂ ਕਿ ਇਹ ਜਦੋਂ ਪੰਜਾਬ ਦੇ ਨੌਜਵਾਨਾਂ 'ਚ ਉਭਾਰ ਆਉਂਦਾ ਇੱਕਦਮ ਤਾਂ ਇਹ ਚਾਹੇ ਇਹਨਾਂ ਤੇ ਦਰਿਆ ਨੂੰ ਡੱਕ ਲਵਾ ਲਓ, ਇਹ ਦਰਿਆ ਵੀ ਰੋਕ ਸਕਦੇ ਹੈ, ਪਰ ਹੌਲੀ ਹੌਲੀ ਜਿਹੜਾ ਹੈ ਉਹ ਮਾਮਲਾ ਠੰਡਾ ਹੁੰਦਾ ਜਾਂਦਾ ਹੈ ਤੇ ਸਾਰੇ ਲੋਕ ਠੰਡੇ ਪੈ ਜਾਂਦੇ ਆ। ਤੇ ਜਦੋਂ ਅਸਲੀ ਲੜਾਈ ਸ਼ੁਰੂ ਹੁੰਦੀ ਹੈ ਉਦੋਂ ਲੋਕਾਂ ਦੀ ਮਦਦ ਲਈ ਬਹੁਤ ਘੱਟ ਲੋਕ ਜਿਹੜੇ ਬੌੜਦੇ ਨੇ ਉੱਥੇ। ਇਸ ਕਰਕੇ ਅਸੀਂ ਖੁਦ ਆਪਣਾ ਪੰਜ ਸੱਤ ਟਰਾਲੇ ਸੁੱਕੀ ਤੂੜੀ ਦੇ ਚਾਰੇ ਦੇ ਲੈ ਕੇ ਜਾਣ ਵਾਲੇ ਸੀ ਸੁਲਤਾਨਪੁਰ ਲੋਧੀ ਗੁਰਦਾਸਪੁਰ, ਪਰ ਅਸੀਂ ਰੋਕ ਲਿਆ ਕਿ ਜਦੋਂ ਉਹਨਾਂ ਲੋਕਾਂ ਦੇ ਹਾਲਾਤ ਥੋੜੇ ਬਿਹਤਰ ਹੋਣਗੇ, ਪਾਣੀ ਉਤਰੇਗਾ, ਉਦੋਂ ਉਹਨਾਂ ਲੋਕਾਂ ਨੂੰ ਚਾਰੇ ਦੀ ਜ਼ਰੂਰਤ ਪਊਗੀ, ਪਾਣੀ ਦੀ ਜ਼ਰੂਰਤ ਪਵੇਗੀ, ਉਦੋਂ ਆਪਾਂ ਜਿਹੜੇ ਇੱਥੋਂ ਆਪਣੇ ਟਰਾਲੇ ਭਰ ਕੇ ਆ ਉਹਨਾਂ ਇਲਾਕਿਆਂ ਤੱਕ ਲੈ ਕੇ ਜਾਵਾਂਗੇ ਜਿੱਥੇ ਕਿਤੇ ਹੜ੍ਹ ਦੇ ਨਾਲ ਕੋਈ ਜ਼ਿਆਦਾ ਤਬਾਹੀ ਹੋਈ ਹੈ।
ਤਾਂ ਬਿਲਕੁਲ ਇਹ ਪੰਜਾਬ ਦੀ ਨੌਜਵਾਨੀ ਹੈ ਜੋ ਮਿੱਟੀ ਨਾਲ ਮਿੱਟੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਾਈ ਕਿੰਨੀ ਦੇਰ ਤੋਂ ਸੇਵਾ ਕਰਦੇ ਪਏ ਹੋ?
ਭਾਈ ਸਵੇਰ ਤੋਂ ਲੱਗੇ ਆਂ, ਕੱਲ ਵੀ ਰਾਤ ਗਿਆਰਾਂ ਬਾਰਾਂ ਵਜੇ ਤੱਕ ਟਰਾਲੇ ਭਰਦੇ ਰਹੇ ਤੁਹਾਡੇ ਸਾਹਮਣੇ ਬਾਈ, ਹੁਣ ਵੀ ਤਿੰਨ ਚਾਰ ਟਰਾਲੇ ਭਰਤੇ।
ਲੰਗਰ ਲੂੰਗਰ ਛਕ ਰਹੇ, ਚਾਹ ਪਾਣੀ ਪੀ ਲਈ ਕਿ ਨਹੀਂ?
ਲੰਗਰ ਵਾਧੂ ਆ ਭਾਜੀ, ਅੰਦਰ ਬਿਸਕੁਟ, ਚਾਹ, ਕੇਲੇ ਸਾਰਾ ਸਮਾਨ ਪਿਆ ਭਾਜੀ, ਬ੍ਰੈਡ ਪਕੌੜੇ ਵੀ ਆਏ, ਦੋ ਦਿਨ ਵਾਰੀ ਚਾਹ ਵੀ ਆ ਲਈ।
ਸਾਰਾ ਕੁਝ ਆਇਆ ਭਾਜੀ।
ਮਾਲ ਪੂੜੇ ਵੀ ਆਏ ਹੈ, ਖਾਣੇ ਪੀਣੇ ਦੀ ਕੋਈ ਕਮੀ ਨਹੀਂ ਜੀ ਹੈ।
ਮਿੱਟੀ ਨਾਲ ਮਿੱਟੀ ਹੋ ਰਹੇ ਹੋ।
ਕੋਈ ਨਹੀਂ ਜੀ, ਸੇਵਾ ਹੈ ਬਸ ਚੱਲ ਰਹੀ ਹੈ, ਬਾਬੇ ਦੀ ਕਿਰਪਾ ਨਾਨਕ ਦੀ। ਹੂੰ।
ਤਾਂ ਬਿਲਕੁਲ ਨੌਜਵਾਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਤਸ਼ਾਹ ਕਿੰਨਾ ਹੈ ਕਿ ਇੰਨੀ ਧੁੱਪ ਦੇ ਵਿੱਚ ਵੀ ਨੌਜਵਾਨ ਲੱਗੇ ਹੋਏ ਨੇ, ਕਹਿ ਰਹੇ ਨੇ ਕਿ ਸੇਵਾ ਇਹ ਕਰਨੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਹੋਣ, ਬਜ਼ੁਰਗ ਹੋਣ, ਤਾਂ ਹਰ ਇੱਕ ਦੇ ਵੱਲੋਂ ਇੱਥੇ ਸੇਵਾ ਜਿਹੜੀ ਕਿ ਨਿਭਾਈ ਜਾ ਰਹੀ ਹੈ। ਨੌਜਵਾਨ ਤਾਂ ਨੌਜਵਾਨ, ਬਜ਼ੁਰਗ ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਬਜ਼ੁਰਗ ਕਿਸ ਤਰ੍ਹਾਂ ਦੇ ਨਾਲ ਕਹੀ ਚਲਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਜੋਸ਼ ਪੂਰਾ ਹੈ ਨੌਜਵਾਨਾਂ ਵਰਗਾ ਬਜ਼ੁਰਗ ਦੇ ਵਿੱਚ। ਤਾਂ ਹਰ ਇੱਕ ਪਾਸੇ ਜਿੱਥੇ ਵੀ ਨਿਗਾਹ ਜਾਏਗੀ ਉਸੇ ਪਾਸੇ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਉਧਰ ਵੀ ਨੌਜਵਾਨ ਲੱਗੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਗੱਟੇ ਭਰ ਕੇ ਜਿਹੜੇ ਕਿ ਟਰੈਲੀ ਦੇ ਵਿੱਚ ਲੋਡ ਕੀਤੇ ਜਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਨੌਜਵਾਨਾਂ ਨੂੰ ਜਿਹੜਾ ਕਿ ਜਲ ਹੈ ਉਹ ਵੀ ਛਕਾਇਆ ਜਾ ਰਿਹਾ। ਤਾਂ ਹਰ ਇੱਕ ਤਰ੍ਹਾਂ ਦੀ ਸੇਵਾ ਉਹ ਇੱਥੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੜ੍ਹ ਆਏ ਸੀਗੇ, ਰਸਦ ਲੈ ਕੇ ਤਾਂ ਹਰ ਕੋਈ ਪਹੁੰਚ ਗਿਆ, ਮੈਡੀਕਲ ਕਿੱਟਾਂ ਲੈ ਕੇ ਹਰ ਕੋਈ ਪਹੁੰਚ ਗਿਆ, ਪਰ ਪਿੰਡਾਂ ਵਾਲੇ ਦੀ ਡਿਮਾਂਡ ਸੀਗੀ, ਜਿਨ੍ਹਾਂ ਨੂੰ ਬੰਨ ਲੱਗਦੇ ਸੀਗੇ, ਚਾਹੇ ਧੂਸੀ ਬੰਨ ਸੀਗੇ ਜਾਂ ਨਦੀਆਂ ਦੇ ਪਾੜ ਪੈਂਦੇ ਹੋਏ ਨਜ਼ਰ ਆਉਣ, ਉਹਨਾਂ ਦਾ ਇਹ ਕਹਿਣਾ ਸੀ ਕਿ ਸਾਨੂੰ ਜਿਹੜੇ ਕਿ ਮਿੱਟੀ ਦੇ ਗੱਟੇ, ਰੇਤਾ ਦੇ ਗੱਟੇ ਉਹ ਜ਼ਰੂਰ ਚਾਹੀਦੇ ਨੇ, ਵੱਡੀ ਗਿਣਤੀ ਵਿੱਚ ਚਾਹੀਦੇ ਨੇ, ਤਾਂ ਜੋ ਅਸੀਂ ਜਿਹੜਾ ਕਿ ਦਰਿਆਵਾਂ ਨੂੰ ਜਾਂ ਫਿਰ ਨਦੀਆਂ ਨੂੰ ਜਿਹੜਾ ਬੰਨ ਆ ਉਹ ਲਗਾ ਸਕੀਏ। ਤਾਂ ਹੁਣ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਇਹ ਕੰਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ, ਗੱਟੇ ਭਰ ਕੇ ਜਿਹੜੇ ਕਿ ਇੱਥੇ। ਤਾਂ ਇਹ ਰੋਪੜ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਚਾਹੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਆਲੇ ਦੁਆਲੇ ਜਿੰਨੇ ਵੀ ਪਿੰਡ ਨੇ ਜਾਂ ਫਿਰ ਨਾਲ ਦੇ ਜ਼ਿਲ੍ਹੇ ਨੇ, ਉੱਥੇ ਇਹਨਾਂ ਦੇ ਵੱਲੋਂ ਗੱਟਿਆਂ ਦੀ ਜਿਹੜੀ ਕਿ ਸੇਵਾ ਉਹ ਨਿਭਾਈ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਰੋਪੜ।